Mankirat ਔਲਖ ਨੇ ਵੀ ਪਤਾ ਲੱਗਿਆ ਸੀ ਉੱਥੇ ਆਉਣਾ ਸੀ ਕਿ ਕੁਝ ਦੂਰੀ ਤੇ, ਉਹ ਕੀ ਹੈ ਗੱਲ?
ਜਸਟ ਮੈਂ ਕਿਹਾ ਪਹੁੰਚ ਹੀ ਗਿਆ ਸੀ, 2 ਮਿੰਟ ਦੀ ਗੱਲ ਵੀ ਐਂਟਰ ਅੰਦਰ ਉਤਰ ਕੇ ਕਾਰ ਚੋਂ ਅੰਦਰ ਹੀ ਆਉਣਾ ਸੀ। ਪ੍ਰਬੰਧਕ ਤਾਂ ਸਾਡੇ ਵੱਲੋਂ ਦੇਖੋ ਜੀ ਕੋਈ ਘਾਟ ਨਹੀਂ ਸੀਗੀ ਤੇ ਨਾ ਹੀ ਪ੍ਰਸ਼ਾਸਨ ਵੱਲੋਂ ਕੋਈ ਘਾਟ ਸੀਗੀ। ਸਾਡਾ ਪੂਰੀ ਸਹੂਲਤ ਨਾਲ ਅਸੀਂ ਜਿਵੇਂ ਪ੍ਰੋਪਰ ਹੁੰਦਾ, ਅਸੀਂ ਬਕਾਇਦਾ ਬਾਊਂਸਰ ਵੀ ਲਾਏ ਹੋਏ ਸੀਗੇ, 45 ਬਾਊਂਸਰ ਸੀਗੇ ਸਾਡੇ।
ਤੇ ਡਰ ਪੈਦਾ ਹੋ ਗਿਆ, ਸਹਿਮ ਪੈਦਾ ਹੋ ਗਿਆ। ਹੁਣ ਲਾ ਲਓ ਜਿਹੜੇ ਮਾਂ-ਬਾਪ ਬੱਚੇ ਨੂੰ ਪੈਦਾ ਕਰਦੇ ਨੇ, ਅਗਲਾ ਕਹਿੰਦਾ ਵੀ ਬੱਚਾ ਮਰਾਉਣਾ ਨਹੀਂ ਹੈ, ਵੀ ਖੇਡੇ ਨਾ ਖੇਡੇ ਪਰ ਬੱਚਾ ਮਰਾਉਣਾ ਨਹੀਂ ਹੈ।
ਜੇ ਵੀ ਜਿਹੜੀਆਂ ਗੇਮਾਂ ਹੁਣ ਤੇ ਸੀਪ ਦੀ ਬਾਜੀ ਸੱਥਾਂ ਦੇ ਇਹ ਖਤਮ ਹੁੰਦੇ, ਅਸੀਂ ਇਹ ਸਾਰੇ ਇਕੱਠੀਆਂ ਕਰਨੇ ਸੀ ਨੈਕਸਟ ਟਾਈਮ। ਸਾਡਾ ਐਡਾ ਵੱਡਾ ਉਪਰਾਲਾ ਸੀਗਾ, ਪਰ ਹੁਣ ਸਾਡੇ ਮਨੇ ਟੁੱਟ ਗਏ ਜੀ, ਅਸੀਂ ਕਿਵੇਂ ਕਰੂੰਗੇ? ਐਡਾ ਜਵਾਨ ਪੁੱਤ ਹੈਗਾ, ਐਦਾਂ ਇੱਕ ਲਖਤ ਘਰ ਖਾਲੀ ਹੋ ਗਿਆ। ਦੇਖੋ, ਭਰਾ ਨੂੰ ਭਾਈ ਨਹੀਂ ਮਿਲਣਾ, ਬਾਪ ਨੂੰ ਪੁੱਤ ਨਹੀਂ ਮਿਲਣਾ, ਮਾਂ ਨੂੰ ਪੁੱਤ ਨਹੀਂ ਮਿਲਣਾ, ਜਿਹੜੀ ਵਾਈਫ ਸੀ ਉਹਨੂੰ ਹਸਬੈਂਡ ਨਹੀਂ ਮਿਲਣਾ ਵਿਚਾਰੀ 10 ਦਿਨਾਂ ਬਾਅਦ ਇਦਾਂ ਵਿਧਵਾ ਹਨਾ।
ਸ਼ਰਮਨਾਕ ਘਟਨਾ ਵੀ ਇਹਦੇ 'ਚ ਸਾਹਮਣੇ ਜਿਹੜੀ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ, ਉਹਦਾ ਪਿਸਟਲ, ਉਹਦਾ ਮੋਬਾਈਲ, ਕੜਾ, ਚੈਨੀ, ਉਹ ਕੋਈ ਇਹੋ ਜਿਹਾ ਲੈ ਕੇ ਜਾਣਾ, ਦੇਖੋ ਇਨਸਾਨੀਅਤ ਕਿੱਥੇ ਰਹਿ ਗਈ ਹੁਣ।
ਪਰ ਭਰਾਵੋ, ਜਿਹਦੇ ਨੇ ਵੀ ਇਹ ਕੰਮ ਕਰਿਆ ਹਨਾ, ਕੰਮ ਕਰਿਆ ਵੀ ਕੜਾ ਹਰ ਚੇਨੀ ਦਾ, ਇੱਕ ਪਿਸਤੌਲ ਦਾ, ਪਿਸਤੌਲ ਵਾਲਾ ਤਾਂ ਸਾਡੇ ਕੋਲ ਫੋਟੋਆਂ ਹੈਗੀਆਂ, ਅਸੀਂ ਉਹ ਕਰ ਰਹੇ ਹਾਂ ਨਾ। ਇਹ ਜਦੋਂ ਇੱਕ ਲੱਖ ਤੇ ਹੋਇਆ ਤਾਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਤਾਂ ਸੁੰਨ ਹੋ ਕੇ ਖੜੇ ਖੜੇ ਵੀ ਇਹ ਕੀ ਹੋ ਗਿਆ। ਐਡਾ ਜਵਾਨ ਬੰਦਾ ਸਾਡੇ ਕੋਲ ਖੜਿਆ ਮਿੰਟੋ ਮਿੰਟੀ ਹਨਾ ਜੀ। ਅਸੀਂ 1-2 ਮਿੰਟ ਪਹਿਲਾਂ ਬਸ ਮੈਂ ਬਾਬਾ ਜੀ ਨੂੰ ਬਾਹਰ ਅਸੀਂ ਲੈ ਕੇ ਆਏ ਹਾਂ ਤੇ ਉਹ ਬਾਹਰ ਨੂੰ ਗਿਆ। ਤੇ ਬ੍ਰਦਰ, ਉਹ ਤੋਂ ਬਾਅਦ ਇਹੋ ਜਿਹੇ ਇੱਕ ਲਖਤ ਹੋ ਜਾਣਾ, ਸਾਨੂੰ ਤਾਂ ਝੰਜੋੜ ਕੇ ਰੱਖਦੇ ਚੀਜ਼ ਨੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਸੋਹਾਣਾ ਦੇ ਵਿੱਚ ਵੈਦਵਾਨ ਸਪੋਰਟਸ ਕਲੱਬ ਦੇ ਵੱਲੋਂ ਕਰਵਾਏ ਜਾ ਰਹੇ 4 ਰੋਜ਼ਾ ਟੂਰਨਾਮੈਂਟ ਦੇ ਵਿੱਚ ਬੜੀ ਅਲੱਗ-ਅਲੱਗ ਜਿਹੜੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਸੀ। ਬਹੁਤ ਹੀ ਜਿਹੜਾ ਟੂਰਨਾਮੈਂਟ ਵਧੀਆ ਜਾ ਰਿਹਾ ਸੀ, ਪਰ ਇੱਕ ਜਿਹੜੀ ਮਾੜੀ ਘਟਨਾ ਵਾਪਰੀ, ਉਸ ਨੂੰ ਲੈ ਕੇ ਜਿਹੜਾ ਪ੍ਰਸ਼ਾਸਨ ਔਰ ਪੁਲਿਸ ਜਿਹੜੇ ਪ੍ਰਬੰਧਕ ਸੀ, ਉਹਨਾਂ ਦਾ ਵੀ ਜਿਹੜਾ ਮੂਡ ਅਪਸੈਟ ਹੋਇਆ। ਉਸ ਨੂੰ ਲੈ ਕੇ ਪੂਰਾ ਕੀ ਮਾਮਲਾ ਹੋਇਆ ਸੀਗਾ, ਤਾਂ ਅਸੀਂ ਕਿ ਕਬੱਡੀ ਟੂਰਨਾਮੈਂਟ Rana Balachauria ਦੇ ਜਿਹੜਾ ਕਤਲ ਹੋਇਆ, ਉਸ ਨੂੰ ਲੈ ਕੇ ਪ੍ਰਬੰਧਕ ਵੀ ਜਿਹੜੇ ਬੜੇ ਹੈਰਾਨ ਰਹਿ ਗਏ ਵੀ ਇਹੋ ਜਿਹੀ ਜਿਹੜੀ ਟੂਰਨਾਮੈਂਟ ਦੇ ਵਿੱਚ, ਕਿਉਂਕਿ ਖੇਡ ਦੇ ਮੈਦਾਨ ਦੇ ਵਿੱਚ ਪਸੀਨੇ ਦੀ ਲੋੜ ਹੈ, ਪਸੀਨਾ ਵਹਾਇਆ ਜਾਂਦਾ, ਜਿੱਥੇ ਖੂਨ ਵਹਿਆ ਉੱਥੇ ਕਿਤੇ ਨਾ ਕਿਤੇ ਜਿਹੜੇ ਸਵਾਲ ਵੀ ਕਈ ਉੱਠੇ ਨੇ। ਪ੍ਰਬੰਧਕ ਸਾਡੇ ਨਾਲ ਨੇ ਰੂਪਾ ਜੀ, ਰੂਪਾ ਸੋਹਾਣਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬਹੁਤ ਵਧੀਆ ਟੂਰਨਾਮੈਂਟ ਕਰਾਇਆ ਸੀ, 29ਵਾਂ ਟੂਰਨਾਮੈਂਟ ਸੀਗਾ ਤੇ ਇਹੋ ਜਿਹੜੀ ਮਾੜੀ ਘਟਨਾ, ਉਸ ਦਿਨ ਹੋਇਆ ਕੀ ਸੀ ਪ੍ਰੋਪਰ ਸ਼ਾਮ ਨੂੰ?
ਬ੍ਰਦਰ, ਹੋਣਾ ਤਾਂ ਇਹ ਜਿਹਾ ਤਾਂ ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇਦਾਂ ਵੀ ਕੁਝ ਹੋ ਸਕਦਾ ਹਨਾ ਜੀ। ਵੀ ਜਦੋਂ ਅਸੀਂ ਸਾਡਾ ਪ੍ਰਸ਼ਾਸਨ ਵੀ ਪੂਰਾ ਐਕਟਿਵ ਸੀਗਾ ਤੇ ਸਾਡੇ ਜਿਹੜੇ ਗੈਸਟ ਆਏ ਸੀਗੇ, ਚੀਫ ਗੈਸਟ ਵਗੈਰਾ ਸਾਰੇ ਤੇ ਆਈਪੀਐਸ, is ਸਾਰੇ ਸੀਗੇ ਹਨਾ ਜੀ, ਉਮਰਾ ਨੰਗਲ ਜੀ, ਜਿਵੇਂ ਆਪਾਂ ਲੀਡਰਸ਼ਿਪ, ਟੋਟਲ ਲੀਡਰਸ਼ਿਪ ਵੀ, ਐਮਐਲਏ ਸਾਹਿਬ ਸਾਰੇ, ਮੌਜੂਦਾ ਮੰਤਰੀ ਵੀ ਸੀਗੇ। ਤੇ ਇਹ ਤਾਂ ਭਲਾ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਸੀ ਸਾਡਾ। ਉਸ ਤੋਂ ਬਲਕਿ ਮੈਂ 5 ਕੁ ਮਿੰਟ ਪਹਿਲਾਂ ਮੈਂ ਬਹੁਤ ਜ਼ਿਆਦਾ ਲੋਕਾਂ ਦਾ ਧੰਨਵਾਦ ਕਰਕੇ ਹਟਿਆ ਸੀ ਮੀਡੀਆ ਰਾਹੀਂ ਹਨਾ ਜੀ, ਵੀ ਬਹੁਤ ਵਧੀਆ ਸਾਡਾ ਵੀ ਕਿਸੇ ਦੇ ਸੱਟ ਫੇਟ ਨਹੀਂ, ਕੁਛ ਨਹੀਂ, ਵੀ ਪਰਮਾਤਮਾ ਦੇ ਵੀ ਬਹੁਤ ਵਧੀਆ ਸਫਲ ਮੇਲਾ ਚੱਲ ਰਿਹਾ ਸਾਡਾ, ਵੀ ਉਮੀਦ ਤੋਂ ਬਹੁਤ ਵਧੀਆ ਜ਼ਿਆਦਾ ਹੋ ਗਿਆ। ਇਹ ਜਦੋਂ ਇੱਕ ਲੱਖ ਤੇ ਹੋਇਆ ਤਾਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਤਾਂ ਸੁੰਨ ਹੋ ਕੇ ਖੜੇ ਖੜੇ ਵੀ ਇਹ ਕੀ ਹੋ ਗਿਆ। ਐਡਾ ਜਵਾਨ ਬੰਦਾ ਸਾਡੇ ਕੋਲ ਖੜਿਆ ਮਿੰਟੋ ਮਿੰਟੀ ਹਨਾ ਜੀ। ਅਸੀਂ 1-2 ਮਿੰਟ ਪਹਿਲਾਂ ਬਸ ਮੈਂ ਬਾਬਾ ਜੀ ਨੂੰ ਬਾਹਰ ਅਸੀਂ ਲੈ ਕੇ ਆਏ ਹਾਂ ਤੇ ਉਹ ਬਾਹਰ ਨੂੰ ਗਿਆ। ਤੇ ਬ੍ਰਦਰ, ਉਹ ਤੋਂ ਬਾਅਦ ਇਹੋ ਜਿਹੇ ਇੱਕ ਲਖਤ ਹੋ ਜਾਣਾ, ਸਾਨੂੰ ਤਾਂ ਝੰਜੋੜ ਕੇ ਰੱਖਦੇ ਚੀਜ਼ ਨੇ ਜੀ।
Mankirat ਔਲਖ ਨੇ ਵੀ ਪਤਾ ਲੱਗਿਆ ਸੀ ਉੱਥੇ ਆਉਣਾ ਸੀ ਕਿ ਕੁਝ ਦੂਰੀ ਤੇ, ਉਹ ਕੀ ਹੈ ਗੱਲ?
ਨਹੀਂ ਨਹੀਂ, ਉਹ ਤਾਂ ਨਾਰਮਲੀ ਵੀ ਜਿਵੇਂ ਹੁੰਦੇ ਆ ਵਿੱਚ ਹੈ ਨਾ, ਪਹਿਲਾਂ ਅਸੀਂ ਸੇਵਾ ਇਕੱਠੇ ਗਏ ਸੀਗੇ ਉੱਧਰ ਪੰਜਾਬ ਦੇ ਵਿੱਚ ਜਦੋਂ ਕਰ ਰਹੇ ਸੀਗੇ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ, ਉਹਦੇ ਨਾਲ ਸਾਡੇ ਨਾਲ ਅਟੈਚ ਸੀਗਾ। ਅਸੀਂ ਉਹ ਤੋਂ ਹੜ੍ਹ ਪੀੜਤ ਪਹਿਲਾਂ ਜਦੋਂ ਇਹ ਆਇਆ ਫਲੱਡ ਆਇਆ, ਉਸ ਤੋਂ ਪਹਿਲਾਂ ਹੀ ਡੇਟ ਰੱਖੀ ਹੋਈ ਸੀਗੀ ਟੂਰਨਾਮੈਂਟ ਦੀ, ਤੇ ਉਹਦੇ ਨਾਲ ਨਾਲ ਉਹ ਸਾਡੇ ਨਾਲ ਜੁੜਿਆ ਹੋਇਆ ਸੀਗਾ। ਬਸ ਇਸੇ ਮੇਲੇ ਤੇ ਆਉਣਾ ਸੀਗਾ, ਜਸਟ ਮੈਂ ਕਿਹਾ ਪਹੁੰਚ ਹੀ ਗਿਆ ਸੀ, 2 ਮਿੰਟ ਦੀ ਗੱਲ ਵੀ ਐਂਟਰ ਅੰਦਰ ਉਤਰ ਕੇ ਕਾਰ ਚੋਂ ਅੰਦਰ ਹੀ ਆਉਣਾ ਸੀ ਜਦੋਂ ਹੋਇਆ।
ਗੱਲਾਂ ਹੋ ਰਹੀਆਂ ਵੀ ਕਿਤੇ ਉਹ ਟਾਰਗੇਟ ਤੇ ਸੀ, ਇਹੋ ਜਿਹੀਆਂ ਝੂਠ ਹੈ, ਸੱਚ ਹੈ, ਕੀ ਹੈ ਇਹਦੇ 'ਚ?
ਨਹੀਂ ਨਹੀਂ, ਇਹ ਜਿਹਾ ਕੁਛ ਨਹੀਂ ਹੈ। ਹੁਣ ਤੁਹਾਨੂੰ ਪਤਾ ਕੱਲ੍ਹ ਦੀਆਂ ਚੱਲੇ ਰਿਹਾ ਹੈਗਾ, ਉਹ ਕਹਿੰਦੇ ਵੀ ਇਹੋ ਜਿਹਾ ਕੁਛ ਨਹੀਂ ਸੀਗਾ ਵੀ, ਪਰ ਇਹਦੇ ਨਾਲ ਸਾਨੂੰ ਤਾਂ ਇਹ ਵੀ ਯਕੀਨ ਨਹੀਂ ਹੁੰਦਾ ਵੀ ਇਹਦੇ ਵਿਚਾਰਾ ਕਿਉਂ ਕਿਆ ਹੋ ਗਿਆ ਇਹਦੇ ਨਾਲ ਇਹ।
ਕੋਈ ਵੱਡਾ ਸਵਾਲ ਹੁੰਦਾ ਵੀ ਖੇਡ ਦੇ ਮੈਦਾਨ 'ਚ, ਕਿਉਂਕਿ ਜਿਹੜੇ ਖਿਡਾਰੀ ਪੈਦਾ ਕੀਤੇ ਜਾਂਦੇ ਨੇ, ਛੋਟੇ ਛੋਟੇ ਉਮਰਾਂ ਵੱਡੇ ਕੀਤੇ ਜਾਂਦੇ ਨੇ, ਕੋਚਿੰਗ ਦਿੱਤੀ ਜਾਂਦੀ ਹੈ ਉਹਨਾਂ ਨੂੰ ਵੀ ਉੱਥੇ ਪਸੀਨਾ ਵਹਾਉਣਗੇ, ਪਰ ਕਿਤੇ ਨਾ ਕਿਤੇ ਗੈਂਗਸਟਰਵਾਦ ਜਿਹੜਾ ਖੇਡਾਂ ਦੇ ਵਿੱਚ ਆ ਰਿਹਾ ਕਬੱਡੀ ਦੇ ਵਿੱਚ, ਇਹ ਕਿਤੇ ਨਾ ਕਿਤੇ ਲੱਗਦਾ ਵੀ ਜਿਹੜੇ ਪ੍ਰਬੰਧਕ ਨੇ, ਜਿਹੜੇ ਕਰਨ ਵਾਲੇ, ਇਹਨਾਂ ਦੇ ਉੱਪਰ ਵੀ ਜਿਹੜੇ ਸਵਾਲੀਆ ਨਿਸ਼ਾਨ ਖੜ੍ਹੇ ਕਰਦੇ ਆ।
ਪ੍ਰਬੰਧਕ ਤਾਂ ਸਾਡੇ ਵੱਲੋਂ ਦੇਖੋ ਜੀ ਕੋਈ ਘਾਟ ਨਹੀਂ ਸੀਗੀ ਤੇ ਨਾ ਹੀ ਪ੍ਰਸ਼ਾਸਨ ਵੱਲੋਂ ਕੋਈ ਘਾਟ ਸੀਗੀ। ਸਾਡਾ ਪੂਰੀ ਸਹੂਲਤ ਨਾਲ ਅਸੀਂ ਜਿਵੇਂ ਪ੍ਰੋਪਰ ਹੁੰਦਾ, ਅਸੀਂ ਬਕਾਇਦਾ ਬਾਊਂਸਰ ਵੀ ਲਾਏ ਹੋਏ ਸੀਗੇ, 45 ਬਾਊਂਸਰ ਸੀਗੇ ਸਾਡੇ। ਉਸ ਤੋਂ ਬਾਅਦ ਟ੍ਰੈਫਿਕ ਸਿਕਿਉਰਿਟੀ ਜਿਹੜੀ ਸਾਡੀ ਹੁੰਦੀ ਆ ਪਰਸਨਲੀ ਹੁੰਦੀ ਹੈ ਨਾ ਪ੍ਰਾਈਵੇਟ, ਉਹ ਵੀ ਅਸੀਂ ਤੁਸੀਂ ਦੇਖਿਓ ਜੈਕਟਾਂ ਪਾ ਕੇ ਲੱਗੇ ਹੋਏ, ਤੁਸੀਂ ਕਵਰੇਜ ਕਰ ਰਹੇ ਸੀਗੇ ਉੱਥੇ, ਮੀਡੀਆ ਕਾਫੀ ਹੈ ਨਾ। ਉਹਦੇ ਬਾਵਜੂਦ ਵੀ ਫਿਰ ਅਸੀਂ ਅੰਦਰ ਦੀ ਵੀ ਕਿਹਾ ਹੋਇਆ ਸੀਗਾ, ਇੱਕ ਦੋ ਦਿਨ ਪਹਿਲਾਂ ਟੂਰਨਾਮੈਂਟ ਭਗੜਾਣੇ ਹੋ ਕੇ ਹਟਿਆ ਸੀਗਾ ਉੱਥੇ, ਕਿ ਬਾਹਰ ਦੇ ਸ਼ਰਾਰਤੀ ਅਨਸਰ ਵਿੱਚ ਪਲੇਅਰਾਂ ਨਾਲ ਹੱਥੋਂ ਪਾਈ ਹੋ ਗਈ ਸੀ, ਕਾਫੀ ਜਾਣਾ ਹੋਇਆ। ਉਸ ਦੇ ਰਾਹੀਂ ਅਸੀਂ ਇੱਕ ਦਿਨ ਪਹਿਲਾਂ ਜ਼ਿੰਮੇਵਾਰੀ ਅਸੀਂ ਕਿਹਾ ਸੀ ਵੀ ਗਰਾਊਂਡ ਦੇ ਅੰਦਰ ਦੀ ਜੋ ਜ਼ਿੰਮੇਵਾਰੀ ਅਸੀਂ ਆਪ ਲਵਾਂਗੇ, ਪ੍ਰਸ਼ਾਸਨ ਸਾਡੇ ਨਾਲ ਐਕਟਿਵ ਸੀਗਾ। ਤੇ ਅੰਦਰ ਤੋਂ ਕੁਝ ਵੀ ਅਸੀਂ ਤਾਂ ਅੰਦਰ ਦੇ ਸਾਰਾ ਸਿਸਟਮ ਕਰਦੇ ਰਹਿ ਗਏ, ਸਾਨੂੰ ਤਾਂ ਪਤਾ ਨਹੀਂ ਵੀ ਬਾਹਰ ਬ੍ਰਦਰ ਬਾਹਰ ਹੈ ਵੀ ਜਗ੍ਹਾ ਬਹੁਤ ਸੀ, ਹੁਣ ਪਤਾ ਹੀ ਨਹੀਂ ਇਹ ਕਿੱਥੇ ਅਨਸਰ ਕਿੱਦਾਂ ਹੁੰਦੇ ਇਹ।
ਲੱਗਦਾ ਨਹੀਂ ਵੀ ਹੁਣ ਪ੍ਰਸ਼ਾਸਨ ਤੋਂ ਇਜਾਜ਼ਤ ਦੀ ਬਜਾਏ ਹੁਣ ਜਿਹੜੇ ਗੈਂਗਸਟਰਵਾਦ ਦੇ ਵਿੱਚ ਇਨਵੋਲਵ ਹੋ ਗਿਆ ਵੀ ਇਹਨਾਂ ਤੋਂ ਇਜਾਜ਼ਤ ਲੈਣੀ ਪਊਗੀ ਹੁਣ ਖੇਡਾਂ ਕਰਾਉਣ ਲਈ?
ਨਹੀਂ, ਪ੍ਰਸ਼ਾਸਨ ਦਾ ਪ੍ਰਸ਼ਾਸਨ ਹੈ ਜੀ, ਇਹ ਤਾਂ ਆਪਾਂ ਚਲੋ ਗੱਲਾਂ ਹੋ ਜਾਂਦੀਆਂ, ਪ੍ਰਸ਼ਾਸਨ ਦਾ ਪ੍ਰਸ਼ਾਸਨ ਹੀ ਹੈ, ਪ੍ਰਸ਼ਾਸਨ ਤੋਂ ਬਿਨਾਂ ਤਾਂ ਮਨਜ਼ੂਰੀ ਤੋਂ ਬਿਨਾਂ ਇਹ ਜਿਹਾ ਕੁਛ ਵੀ ਨਹੀਂ ਹੁੰਦਾ ਜੀ।
ਕਿਉਂਕਿ ਚਾਰ ਪਲੇਅਰ ਮਾਰ ਦਿੱਤੇ ਗਏ ਕਬੱਡੀ ਦੇ 3 ਸਾਲਾਂ ਦੇ ਵਿੱਚ ਵਿੱਚ, ਕਿਤੇ ਨਾ ਕਿਤੇ ਗੈਂਗਸਟਰਵਾਦ ਦਾ ਤਾਂ ਹੋਣਾ ਹੀ ਨਹੀਂ ਚਾਹੀਦਾ। ਫਿਰ ਕਿਉਂ ਇਹ ਧਮਕੀਆਂ ਆ ਗਈਆਂ, ਕਿਉਂ ਇਹੋ ਜਿਹਾ ਖੂਨ ਵਹਾਇਆ ਗਿਆ? ਜੇ ਇਹਨਾਂ ਦੀ ਦੁਸ਼ਮਣੀ ਸੀ ਕਿਤੇ ਹੋਰ ਕੱਢ ਲੈਂਦੇ ਜਾਂ ਕਿਤੇ ਬਿਠਾ ਕੇ ਨਿਬੇੜ ਲੈਂਦੇ, ਪਰ ਖੇਡਾਂ ਦੇ ਮੈਦਾਨ ਦੇ ਵਿੱਚ ਖੂਨ ਵਹਾਉਣਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਨਹੀਂ ਕਹਿ ਸਕਦੇ ਦੁਸ਼ਮਣੀਆਂ ਕੱਢਣੇ, ਅਸੀਂ ਕਿਉਂ ਕਿਸੇ ਦਾ ਕਹੀਏ ਵੀ ਹਾਂ ਮਾਂ ਦਾ ਪੁੱਤ ਇੱਦਾਂ ਮਾਰੋ, ਹੈ ਨਾ ਜੀ, ਐਡਾ ਜਵਾਨ ਪੁੱਤ ਹੈਗਾ, ਇੱਦਾਂ ਇੱਕ ਲਖਤ ਘਰ ਖਾਲੀ ਹੋ ਗਿਆ। ਦੇਖੋ ਭਰਾ ਨੂੰ ਭਾਈ ਨਹੀਂ ਮਿਲਣਾ, ਬਾਪ ਨੂੰ ਪੁੱਤ ਨਹੀਂ ਮਿਲਣਾ, ਮਾਂ ਨੂੰ ਪੁੱਤ ਨਹੀਂ ਮਿਲਣਾ, ਜਿਹੜੀ ਵਾਈਫ ਸੀ ਉਹਨੂੰ ਹਸਬੈਂਡ ਨਹੀਂ ਮਿਲਣਾ ਵਿਚਾਰੀ 10 ਦਿਨਾਂ ਬਾਅਦ ਇੱਦਾਂ ਵੀਰ ਹੈ ਨਾ, ਉਹਦੀ ਵਿਚਾਰੀ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ। ਅਸੀਂ ਤਾਂ ਨਹੀਂ ਕਦੀ ਕਹਿ ਸਕਦੇ ਵੀ ਇੱਦਾਂ ਵੀ ਕਿਤੇ ਹੋਰ ਕੱਢੋ, ਅਸੀਂ ਤਾਂ ਕਹਿੰਦੇ ਭਰਾਵੋ ਇਸ ਚੀਜ਼ਾਂ ਨੂੰ ਬੰਦ ਕਰੋ, ਇਹ ਚੀਜ਼ਾਂ ਨੂੰ ਬੰਦ ਕਰੋ।
ਹਾਂ, ਬੈਠ ਕੇ ਨਿਬੇੜ ਲੈਂਦੇ ਕਿਤੇ ਨਾ ਕਿਤੇ, ਗੱਲਬਾਤ ਗੁੱਸਾ ਗਿੱਲਾ ਸੀ ਤਾਂ ਕਿਸੇ ਦੀ ਜਾਨ ਲੈਣੀ ਤਾਂ ਵੱਡੀ ਗੱਲ ਹੈ।
ਹਾਂਜੀ ਪਲੀਜ਼, ਇਹ ਬੈਠ ਕੇ ਗੱਲਾਂ ਹੋ ਸਕਦੀਆਂ ਵੀ ਇਹ ਚੀਜ਼ਾਂ ਨੂੰ ਬੰਦ ਕਰੋ, ਇਹ ਪੰਜਾਬ ਕਿਸ ਰਸਤੇ ਜਾ ਰਿਹਾ। ਤੇ ਹੁਣ ਇਹ ਜਿਹੇ ਮੇਲੇ ਹੋਣੇ ਬੰਦ ਹੋ ਗਏ, ਫਿਰ ਯੂਥ ਕਿੱਧਰ ਜਾਏਗਾ? ਯੂਥ ਹੁਣ ਕਿੱਧਰ ਜਾਏਗਾ? ਕਿੰਨੀ ਦੁਨੀਆ, ਕਰੋੜਾਂ ਦੁਨੀਆ ਤੋਂ ਰੋਜੀ ਰੋਟੀ ਹੈ ਨਾ ਸਾਰੇ ਦੀ, ਛੋਟੇ ਪਲੇਅਰਾਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਕਬੱਡੀ ਨਾਲ ਰੁਜ਼ਗਾਰ ਜੁੜਿਆ ਹੋਇਆ।
ਬਿਲਕੁਲ ਇਹੋ ਜਿਹੇ ਹਾਲਾਤ ਰਹੇ ਤਾਂ ਮੈਨੂੰ ਲੱਗਦਾ ਜਿਹੜਾ ਪੰਜਾਬ ਦੇ ਖਿਡਾਰੀ ਆ ਫਿਰ ਪੰਜਾਬ ਦੇ ਵਿੱਚ ਪੈਦਾ ਹੋ ਕੇ ਹੋਰ ਸਟੇਟਾਂ ਵੱਲੋਂ ਖੇਡਣਾ ਸ਼ੁਰੂ ਕਰ ਦੇਣਗੇ, ਕਿਉਂਕਿ ਇੰਨਾ ਕੁ ਜਿਹੜਾ ਡਰ ਇਹਨਾਂ ਲੋਕਾਂ ਨੇ ਬਿਠਾਤਾ।
ਇਹ ਤਾਂ ਫਿਰ ਖਤਮ ਹੀ ਹੋ ਜਾਊਗਾ ਨਾ, ਖੇਡਣਾ ਹੀ ਨਹੀਂ ਕਿਸੇ ਨੇ, ਭੇਜਣਾ ਹੀ ਨਹੀਂ। ਹੁਣ ਅਸੀਂ ਪਰਸੋਂ ਪਰਸੋਂ ਅਸੀਂ ਉਹਦੇ ਘਰ ਵੀ ਜਾ ਕੇ ਆਏ ਰਾਣੇ ਦੇ, ਹਨਾ, ਅਸੀਂ ਫਾਦਰ ਸਾਹਿਬ ਨਾਲ ਬੈਠ ਕੇ ਗੱਲ ਕਰਕੇ ਆਏ ਕਿ ਉਹ ਤੋਂ ਇੱਕ ਦਿਨ, ਜਿਸ ਦਿਨ ਉਹ ਹੋਇਆ, ਉਸ ਦਿਨ ਵੀ ਮੈਨੂੰ ਥਾਣੇ 'ਚ ਮਿਲ ਗਏ ਸੀ। ਅਸੀਂ ਸਾਰਾ ਪ੍ਰਸ਼ਾਸਨ ਨਾਲ ਐਕਟਿਵ ਸਾਥ ਦਿੱਤਾ, ਕੈਮਰੇ ਕੁਮਰੇ ਜਿੰਨੇ ਇਲਾਕੇ ਅਸੀਂ ਨਾਲ ਹੋ ਕੇ ਖੰਗਾਲੇ, ਹਨਾ ਜੀ। ਪ੍ਰਸ਼ਾਸਨ ਨੂੰ ਲੈ ਕੇ ਵੀ ਬੁਲਾ ਲੈਂਦੇ ਸੀਗੇ ਸਾਹਿਬ, ਅਸੀਂ ਜਾ ਕੇ ਕੈਮਰੇ ਵੀ ਚੈੱਕ ਕਰਵਾਏ ਸਾਰਿਆਂ ਨਾਲ ਜਾ ਕੇ, ਤੇ ਅਸੀਂ ਘਰੇ ਵੀ ਜਾ ਕੇ ਪਰਸੋਂ ਜਾ ਕੇ ਬੈਠ ਕੇ ਸਾਰੀ ਗੱਲਬਾਤ ਕਰਕੇ, ਉਹ ਕਹਿੰਦੇ ਵੀ ਭਲਾ ਚੰਗਾ ਇੱਥੋਂ ਗਿਆ ਵੀ ਨਹੀਂ, ਉਹਨੇ ਸ਼ਾਮ ਨੂੰ ਜਾਣਾ ਸੀ ਇੱਕ ਦਿਨ ਪਹਿਲਾਂ, ਤਾਂ ਅਸੀਂ ਰੋਕ ਲਿਆ ਵੀ ਤੂੰ ਸਵੇਰੇ ਚਲੇ ਜਾਈਂ। ਸਵੇਰੇ ਭਲਾ ਚੰਗਾ ਕਹਿੰਦੇ ਘਰ ਤੋਂ ਗਿਆ, ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਸੀ ਕਹਿੰਦੇ।
ਇੱਕ ਸ਼ਰਮਨਾਕ ਘਟਨਾ ਵੀ ਇਹਦੇ 'ਚ ਸਾਹਮਣੇ ਜਿਹੜੀ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ, ਉਹਦਾ ਪਿਸਟਲ, ਉਹਦਾ ਮੋਬਾਈਲ, ਕੜਾ, ਚੈਨੀ, ਉਹ ਕੋਈ ਇਹੋ ਜਿਹਾ ਲੈ ਕੇ ਜਾਣਾ, ਦੇਖੋ ਇਨਸਾਨੀਅਤ ਕਿੱਥੇ ਰਹਿ ਗਈ ਹੁਣ।
ਹਾਂਜੀ, ਇਹ ਤੁਹਾਡੇ ਮੱਦੇ ਨਾਲ ਹੀ ਅਸੀਂ ਕਹਿਣਾ ਚਾਹੁੰਦੇ ਹਾਂ, ਇਨਸਾਨੀ ਤਾਂ ਚਲੋ ਜਿਹੜੇ ਚਾਈਨਾ ਚੂਰ ਹੋਈ ਹੋਈ ਹੈ, ਪਰ ਭਰਾਵੋ ਜਿਹਦੇ ਨੇ ਵੀ ਇਹ ਕੰਮ ਕਰਿਆ ਹਨਾ, ਕੰਮ ਕਰਿਆ ਵੀ ਕੜਾ ਹਰ ਚੇਨੀ ਦਾ, ਇੱਕ ਪਿਸਤੌਲ ਦਾ, ਪਿਸਤੌਲ ਵਾਲਾ ਤਾਂ ਸਾਡੇ ਕੋਲ ਫੋਟੋਆਂ ਹੈਗੀਆਂ, ਅਸੀਂ ਉਹ ਕਰ ਰਹੇ ਹਾਂ ਨਾ, ਜਿਹੜਾ ਸਰਦਾਰ ਜਿਹੜਾ ਬੰਦਾ ਲੈ ਕੇ ਗਿਆ ਕੱਢ ਕੇ, ਉਹ ਮੁੰਡੇ ਨੇ ਪਛਾਣ ਵੀ ਲਿਆ। ਅੱਜ ਡਿਪਟੀ ਸਾਹਿਬ ਕੋਲ ਜਾਣਾ, ਬਲ ਸਾਹਿਬ ਕੋਲ, ਉਹਦੇ ਹੱਥ। ਪਰ ਇਹ ਜਿਹੜੇ ਚੈਨੀ ਕੜੇ ਵਾਲੇ ਆ ਬੰਦੇ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਵੀ ਭਾਈ ਇਹ ਛੱਡੋ ਯਾਰ, ਅਗਲੇ ਦੇ ਘਰੇ ਪਹੁੰਚਾਓ ਜੋ ਚੀਜ਼ ਹੈਗੀ ਹੈ। ਅਗਲੇ ਦੇ ਜਵਾਨ ਪੁੱਤ ਚਲੇਗਾ, ਤੁਸੀਂ ਇਹੋ ਜਿਹੇ ਹੱਥ ਪੈਰ ਮਾਰਦੇ ਫਿਰ ਰਹੇ ਹੋ, ਚੰਗੀ ਗੱਲਾਂ ਨਹੀਂ ਹੈਗੀਆਂ।
ਬਿਲਕੁਲ ਮਾੜੀ ਗੱਲ ਹੈ। ਤਾਂ ਕਹਿੰਦੇ ਹੁਣ ਤੁਸੀਂ 29ਵਾਂ ਇਹ ਟੂਰਨਾਮੈਂਟ ਕਰਾ ਰਹੇ ਸੀਗੇ, ਕਿਤੇ ਨਾ ਕਿਤੇ ਲੱਗ ਰਿਹਾ ਵੀ ਹੁਣ ਜਿਹੜਾ ਇਨਵੋਲਵਮੈਂਟ ਜਿਹੜੀ ਗੈਂਗਸਟਰਾਂ ਦੀ ਹੈ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹਣਾ ਵੀ ਬਸ ਕਰੋ ਯਾਰ, ਕਿਉਂ ਖਿਡਾਰੀਆਂ ਨੂੰ ਮਾਰਦੇ ਹੋ, ਕਿਉਂ ਗੇਮਾਂ ਦੇ ਵਿੱਚ ਇਹੋ ਜਿਹਾ ਇਨਵੋਲਵਮੈਂਟ ਕਰਦੇ ਹੋ, ਕਿਉਂ ਇੱਕ ਦੂਜੇ ਦੇ ਗੈਂਗਸਟਰਵਾਦ ਦਾ ਨਾਮ ਲੈ ਰਹੇ ਹੋ? ਜੇ ਤੁਹਾਡੀਆਂ ਆਪਸੀ ਦੁਸ਼ਮਣੀ ਆਪਸ 'ਚ ਬੈਠ ਕੇ ਕੱਢ ਲਓ ਕਿਤੇ ਨਾ ਕਿਤੇ।
ਨਹੀਂ ਕੱਢਣੇ ਤਾਂ ਕੀ, ਇਹਦੇ ਵਿੱਚ ਕਿਆ ਦੁਸ਼ਮਣ ਹੈ ਦੱਸੋ, ਇਹਦੇ ਵਿੱਚ ਕੀ ਕੱਢਣਾ, ਇਹਦੇ ਵਿੱਚ ਕੀ ਕੱਢਣਾ?
ਖਿਡਾਰੀਆਂ ਦੇ ਵਿੱਚ ਗੇਮ।
ਇਹ ਮਾਂ ਖੇਡ ਕਬੱਡੀ ਹੈ, ਇਹਦਾ ਜਿਹੜਾ ਪੰਜਾਬ ਦੇ ਵਿੱਚ ਇਹਦਾ ਹਰ ਘਰ ਨਾਲ ਰਿਲੇਸ਼ਨ ਹੈ, ਕਿਸੇ ਦਾ ਦਾਦਾ, ਕਿਸੇ ਦਾ ਪੜਦਾਦਾ, ਕੋਈ ਮੌਜੂਦਾ ਹਨਾ ਖੇਡ ਗਏ, ਕੋਈ ਖੇਡ ਕੇ ਛੱਡ ਚੁੱਕੇ ਹੈ। ਪਰ ਇਹ ਚੀਜ਼ਾਂ ਮਾਂ ਖੇਡ ਕਬੱਡੀ, ਇਹਨੂੰ ਰਹਿਣ ਦਿਓ ਜੀ। ਮਾਂ ਖੇਡ ਕਬੱਡੀ ਆਉਣ ਵਾਲੇ ਆਪਣੀ ਪੀੜ੍ਹੀ ਬਚੀ ਰਹੂਗੀ। ਪਹਿਲਾਂ ਹੀ ਆਪਣੇ ਪੰਜਾਬ ਤੇ ਬਹੁਤ ਜ਼ਿਆਦਾ ਅਟੈਕ ਲੱਗ ਰਿਹਾ ਕਿ ਵੀ ਨਸ਼ਾ ਬਹੁਤ ਹੈ ਪੰਜਾਬ ਦੇ ਵਿੱਚ, ਕਿਉਂ ਈਵਨ ਸਭ ਤੋਂ ਅੱਗੇ ਪੰਜਾਬ ਹੀ ਹੈ ਖੇਡਾਂ ਦੇ ਵਿੱਚ। ਤੁਸੀਂ ਦੇਖਿਆ ਜਿੰਨੇ ਖਿਡਾਰੀ ਹੈਗੇ, ਕਪਤਾਨ ਹੈਗੇ, ਯਾਨੀ ਕਿ ਵਰਲਡ ਲੈਵਲ ਤੇ ਜਿਹੜੇ ਵੀ ਗੇਮਾਂ ਹੁੰਦੀਆਂ, ਹਾਕੀ ਹੈ, ਕ੍ਰਿਕਟ ਹੈ, ਲੜਕੀਆਂ ਵਾਲੀ ਕ੍ਰਿਕਟ ਹੈ ਨਾ, ਉਹਦੇ ਵਿੱਚ ਪੰਜਾਬ ਹੀ ਨੇ। ਪਰ ਜੇ ਆਪਾਂ ਇਹ ਚੀਜ਼ਾਂ ਦੇ ਹੋ ਗਏ ਤਾਂ ਬੱਚੇ ਘਰੇ ਮਿਸਯੂਜ਼ ਹੋਣਗੇ, ਕੋਈ ਫਾਇਦਾ ਨਹੀਂ, ਇਹਨੂੰ ਚੀਜ਼ ਨੂੰ ਬੰਦ ਕਰਨਾ ਚਾਹੀਦਾ ਪਲੀਜ਼।
ਕਿਉਂਕਿ ਸੰਦੀਪ ਨੰਗਲੀਆਂ ਦਾ ਵੀ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਹੀ ਕਤਲ ਹੋਇਆ, ਕਿਤੇ ਨਾ ਕਿਤੇ ਹੁਣ ਜਿਹੜੇ ਖੇਡ ਦੇ ਮੈਦਾਨ ਲਾਲ ਹੁੰਦੇ ਜਾ ਰਹੇ ਨੇ।
ਹਾਂਜੀ, ਉਹ ਤੁਸੀਂ ਦੇਖਿਆ ਹੀ ਹੈ ਸਾਰਾ ਹੁਣ ਸੋਸ਼ਲ ਮੀਡੀਆ ਕੀ, ਸਾਰੇ ਪ੍ਰਸ਼ਾਸਨ, ਸਾਰੇ ਜਗ੍ਹਾ ਪਤਾ ਹੀ ਹੈ ਵੀ ਕੀ ਹੋ ਰਿਹਾ ਹੈ। ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਭਰਾਵੋ ਇਹ ਚੀਜ਼ਾਂ ਨੂੰ ਬੰਦ ਕਰੋ ਤੇ ਜੋ ਆਪਣੇ ਚੱਲ ਰਿਹਾ ਵਿਰਸਾ ਪੰਜਾਬ ਦਾ ਮੇਲੇ, ਇਹਨੂੰ ਹੋਣ ਦਿਓ, ਨਹੀਂ ਤਾਂ ਇਹ ਚੀਜ਼ਾਂ ਖਤਮ ਹੋ ਜਾਣਗੀਆਂ, ਆਪਣੀ ਪਨੀਰੀ ਖਤਮ ਹੋ ਜਾਊਗੀ।
ਖਿਡਾਰੀ ਪੈਦਾ ਕਰਨ ਦੇ ਬਕਾਇਦਾ।
ਖਿਡਾਰੀ ਦੇਖੋ ਹੁਣ ਗਰਾਊਂਡਾਂ ਦੇ ਵਿੱਚ ਨਾ ਤਾਂ ਦੇਖਣ ਵਾਲਾ ਜਾਊਗਾ, ਹੁਣ ਕੀ ਪਤਾ ਕਿਹਦਾ ਨੁਕਸਾਨ ਹੋ ਜੇ। ਦੇਖਣ ਨਹੀਂ ਜਦੋਂ ਜਾਣਾ ਤਾਂ ਖੇਡਣ ਵਾਲੇ ਨੇ ਕਿੱਥੋਂ ਆਉਣਾ? ਹੁਣ ਜਦੋਂ ਪਲੇਅਰ ਖੇਡਦੇ ਆ, ਪਰਫਾਰਮ ਕਰਦੇ ਆ, ਜਦੋਂ ਤਾੜੀਆਂ ਵੱਜਦੀਆਂ ਉਹਨਾਂ ਨੂੰ ਹੌਸਲਾ ਮਿਲਦਾ। ਜਦੋਂ ਚੀਜ਼ਾਂ ਰਹਿਣ ਫਿਰ ਕਿਹਨੇ ਖੇਡਣਾ ਜੀ? ਸਭ ਬੰਦ ਹੋ ਜਾਣਗੇ। ਹੁਣ ਨਰਸਰੀਆਂ ਜਿਹੜੇ ਹੁਣ ਅਕੈਡਮੀਆਂ ਖੁੱਲ੍ਹਦੀਆਂ ਗੀਆਂ, ਤਕਰੀਬਨ ਦੇਖੋ ਤੁਸੀਂ ਗਿਣਵੀਂ ਮਿਣਵੀਂ ਅਕੈਡਮੀਆਂ ਰਹਿ ਗਈਆਂ ਪੰਜਾਬ ਦੇ ਵਿੱਚ, ਜਿਹੜੇ ਪਲੇਅਰਾਂ ਨੂੰ ਤਿਆਰ ਕਰਦੇ ਸੀ ਹਨਾ, ਉਹ ਚੀਜ਼ਾਂ ਗਿਣਵੀਆਂ ਗਿਣਵੀਆਂ ਰਹਿ ਗਈਆਂ, ਇਹ ਵੀ ਬੰਦ ਹੋ ਜਾਣਗੀਆਂ, ਸਭ ਨੇ ਇਹਨਾਂ ਚੀਜ਼ਾਂ ਨੂੰ ਪਿੱਛੇ ਹਟ ਜਾਣਾ।
ਬਿਲਕੁਲ, ਕਹਿੰਦੇ ਇਹ ਵੀ ਚੀਜ਼ਾਂ ਜਿਹੜੀਆਂ ਬੰਦ ਹੋ ਜਾਣੀਆਂ, ਕਿਤੇ ਨਾ ਕਿਤੇ ਜਿਹੜਾ ਖੇਡਣ ਲੋਕ ਬੰਦ ਕਰਨੇ। ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਕੋਚਿੰਗ ਦਿੰਦੇ ਸੀਗੇ, ਕਿਉਂਕਿ ਇਹ ਵੀ ਕੋਚਿੰਗ ਦਿੰਦੇ, ਖਿਡਾਰੀ ਪੈਦਾ ਕਰਦੇ ਸੀ, ਕਿਤੇ ਨਾ ਕਿਤੇ ਹੁਣ ਕੋਚ ਵੀ ਪਿੱਛੇ ਹੋ ਜਾਣਗੇ ਵੀ ਕਿਸੇ ਮਾਂ ਦਾ ਪੁੱਤ ਜਿਹੜਾ ਅਸੀਂ ਵੱਡਾ ਕੀਤਾ, ਉਹਨੂੰ ਖੇਡਣ ਲਈ ਲਾਇਆ ਤੇ ਅੱਜ ਉਹਨੂੰ ਇਸ ਪਾਸੇ ਧੱਕਦਾ?
ਦੇਖੋ ਜੀ, ਇਹ ਤਾਂ ਬਹੁਤ ਵੱਡਾ ਇੱਕ ਨਾ ਕੰਮ ਹੋ ਗਿਆ, ਜਿਹੜਾ ਕੰਮ ਹੋਇਆ ਨਾ ਬਹੁਤ ਗਲਤ ਹੋਇਆ ਤੇ ਡਰ ਪੈਦਾ ਹੋ ਗਿਆ, ਸਹਿਮ ਪੈਦਾ ਹੋ ਗਿਆ। ਹੁਣ ਲਾ ਲਓ ਜਿਹੜੇ ਮਾਂ-ਬਾਪ ਬੱਚੇ ਨੂੰ ਪੈਦਾ ਕਰਦੇ ਨੇ, ਅਗਲਾ ਕਹਿੰਦਾ ਵੀ ਬੱਚਾ ਮਰਾਉਣਾ ਨਹੀਂ ਹੈ, ਵੀ ਖੇਡੇ ਨਾ ਖੇਡੇ ਪਰ ਬੱਚਾ ਮਰਾਉਣਾ ਨਹੀਂ ਹੈ। ਜੋ ਹਾਲਾਤ ਹੋ ਰਹੇ ਨੇ ਵੀ ਅੱਗੇ ਵਾਸਤੇ ਮਾਹੌਲ ਬਹੁਤ ਮਾੜਾ ਹੋ ਰਿਹਾ। ਵੀ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਕਦੇ ਵੀ ਖੂਨ ਖਰਾਬਾ ਕੋਈ ਵੀ ਇਹੋ ਜਿਹਾ ਕਦੇ ਗਰਾਊਂਡਾਂ ਦੇ ਨੇੜੇ ਤੇੜੇ ਵੀ ਆਪਾਂ ਵੈਸੇ ਵੀ ਨਾ ਕਰੀਏ, ਵੀ ਆਪਾਂ ਇੱਕ ਦੂਜੇ ਨੂੰ ਜੇ ਆਪਾਂ ਆਪਸ 'ਚ ਇੱਕ ਦੂਜੇ ਨੂੰ ਮਾਰਨ ਲੱਗ ਗਏ, ਫਿਰ ਅਗਾਂਹ ਦੁਸ਼ਮਣ ਤਾਂ ਆਪਣਾ ਕੋਈ ਲਾ ਲਓ ਵੀ ਪਾਕਿਸਤਾਨ ਜਾਂ ਕੋਈ ਹੋਰ ਲਾ ਲਓ, ਉਹਨਾਂ ਨਾਲ ਤਾਂ ਆਪਾਂ ਕੀ ਲੜਨਾ, ਆਪਸ ਲੜ ਮਰ ਰਹੇ ਹਾਂ। ਮੈਂ ਤਾਂ ਇਹ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਜੀ ਸਾਰਿਆਂ ਨੂੰ, ਬਾਈ ਇਹ ਚੀਜ਼ਾਂ ਛੱਡੋ, ਆਪਾਂ ਇਹ ਚੀਜ਼ਾਂ ਤੋਂ ਉੱਪਰ ਆਓ। ਵੀ ਆਪਾਂ ਜੇ ਕੋਈ ਦੁੱਖ ਸੁੱਖ ਵੀ ਹੈ, ਕਿਸੇ ਪ੍ਰਤੀ ਗੁੱਸਾ ਵੀ ਹੈ, ਬੈਠ ਕੇ ਦੂਰ ਕਰ ਲਓ, ਠੀਕ ਹੈ ਨਾ। ਪ੍ਰਸ਼ਾਸਨ ਹੈ, ਕੋਈ ਹੋਰ 100 ਰਸਤੇ ਨੇ, ਆਪਾਂ ਬੈਠ ਕੇ ਦੂਰ ਕਰ ਲਈਏ। ਲੜਾਈ ਝਗੜਿਆਂ ਤੋਂ ਦੂਰ ਰਹਿਣਾ ਚਾਹੀਦਾ ਸਾਰਿਆਂ ਨੂੰ, ਮੈਂ ਤਾਂ ਬੇਨਤੀ ਓ ਕਰੂੰਗਾ ਜੀ।
ਬਿਲਕੁਲ, ਹੋਰ ਗੇਮਾਂ ਵੀ ਹੈਗੀਆਂ, ਜਿੱਦਾਂ ਕ੍ਰਿਕਟ ਕਰ ਲਈ, ਗੱਲ ਕਰ ਲਈਏ ਜਾਂ ਹਾਕੀ ਕਰ ਲਈਏ, ਪਰ ਜਿਹੜੇ ਖੇਡ ਦੇ ਮੈਦਾਨ ਕਬੱਡੀ ਦੇ ਵਿੱਚ ਹੀ ਇਹ ਜਿਹੜਾ ਚਾਰ ਹੁਣ ਐਡੇ ਹੋਣਹਾਰ ਸਾਡੇ ਜਿਹੜੇ ਪਲੇਅਰ ਮਾਰੇ ਜਾਣ, ਕਿਤੇ ਨਾ ਗੋਲੀਆਂ ਦਾ ਨਿਸ਼ਾਨਾ ਬਣਨ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਤਾਂ ਫਿਰ ਖੜੇ ਹੋ ਹੀ ਜਾਂਦੇ ਨੇ ਜੀ।
ਹਾਂਜੀ ਬਾਈ ਜੀ, ਜਿੱਦਾਂ ਆਪਾਂ ਨੂੰ ਪਤਾ ਹੀ ਹੈ ਵੀ ਕਬੱਡੀ ਸਾਡੀ ਮਾਂ ਖੇਡ ਹੈ। ਜੇ ਕਿਤੇ ਕਬੱਡੀ 'ਤੇ ਇਹੀ ਗ੍ਰਹਿਣ ਲੱਗਦੇ ਰਹੇ, ਕਹਿੰਦੇ ਕਬੱਡੀ ਖਤਮ ਹੋ ਜਾਊਗੀ ਜੀ, ਕਿਉਂਕਿ ਪਲੇਅਰਾਂ ਦੇ ਮਨ 'ਚ ਵੀ ਡਰ ਹੈਗਾ ਵੀ ਕੱਲ੍ਹ ਨੂੰ ਸਾਡੇ ਨਾਲ ਕੋਈ ਗੋਲੀ ਮਾਰ ਦੇਵੇ। ਚਾਰੇ ਪਾਸੇ ਸਹਿਮ ਦਾ ਮਾਹੌਲ ਹੈ। ਮੰਨ ਲਓ ਜਿੱਥੇ ਸਾਡੇ ਹੁਣ ਖੇਡਾਂ ਹੋਈਆਂ ਸੀਗੀਆਂ 79 ਸੈਕਟਰ ਜਾਂ ਸਾਡੇ ਲਾ ਲਓ ਜਿਹੜੇ ਦੇਖਣ ਵੀ ਆਏ ਸੀਗੇ, ਤੁਸੀਂ ਮੰਨੋਗੇ ਦਰਸ਼ਕ ਫਰੀਦਕੋਟ ਫਿਰੋਜ਼ਪੁਰ ਤੱਕ ਦੇ ਆਏ ਹੋਏ ਸੀਗੇ, ਮੁੜ ਕੇ ਕਦੇ ਆ ਜਾਣਗੇ ਜਦ ਇਹ ਇਹੋ ਜਿਹੇ ਹਾਲਾਤ ਹੋ ਜਾਣ ਕਿਤੇ? ਉਹ ਜਿਹੜਾ ਡਰ ਸਹਿਮ ਹੈ ਨਾ ਜੀ, ਅੱਗੇ ਜਿਹੜਾ ਦੇਖਣ ਆਉਂਦਾ ਅੱਗੇ ਬੱਚਿਆਂ ਨੂੰ ਵੀ ਕਹਿੰਦਾ ਵੀ ਖੇਲੀਏ, ਪਰ ਜਿਹੜੇ ਹਾਲਾਤ ਨੇ ਵੀ ਠੀਕ ਨਹੀਂ ਹੈ ਆਪਣੇ ਵਾਸਤੇ। ਵੀ ਕੀ ਵੀ ਸੋਚ ਸਾਡੀ ਸਹੀ ਚਾਹੀਦੀ ਖੇਡਾਂ ਪ੍ਰਤੀ। ਨਹੀਂ ਮਾਂ ਖੇਡ ਕਬੱਡੀ ਖਤਮ ਹੋ ਗਈ, ਫਿਰ ਤਾਂ ਦੱਸਣੇ ਪਿਆ ਕਰੋ ਇੱਦਾਂ ਵੀ ਹੁਣ ਬੱਚੇ ਨੂੰ ਪਤਾ ਨਹੀਂ ਵੀ ਹਾਂ ਜੀ ਕਣਕ ਕਿੱਥੇ ਹੁੰਦੀ, ਬੂਟੇ ਨੇ ਕਿ ਕਾਣੇ ਪੌਦੇ ਨੇ, ਖੇਤ ਨੂੰ ਪਤਾ ਕਿਸੇ ਨੂੰ ਕੁਛ ਨਹੀਂ ਪਤਾ। ਉਹ ਹਾਲਾਤ ਸਾਡੇ ਹੋ ਜਾਣੇ ਨਹੀਂ, ਕਬੱਡੀ ਬਾਰੇ ਜ਼ੀਰੋ ਹੋ ਜਾਂਗੇ। ਹੁਣ ਮਾੜੇ ਮੋਟੇ ਜੁੜੇ ਹੋਏ ਆ, ਜੇ ਤਾਂ ਜੁੜੇ ਰਹਾਂਗੇ, ਟੂਰਨਾਮੈਂਟ ਹੁੰਦੇ ਰਹਿਣਗੇ, ਖਿਡਾਰੀ ਖੇਡਦੇ ਰਹਿਣਗੇ, ਫਿਰ ਤਾਂ ਠੀਕ ਹੈ, ਨਹੀਂ ਅਗਲੇ 5-7 ਸਾਲ ਮੈਨੂੰ ਲੱਗਦਾ ਵੀ ਨਹੀਂ ਤਾਂ ਕਬੱਡੀ ਉਹ ਖਤਮ ਹੋ ਜਾਊਗੀ ਜੀ।
ਭਾਜੀ, ਇੱਕ ਸਵਾਲ ਹੋਰ ਉੱਠਦਾ ਹੈ ਕਿ ਪ੍ਰਬੰਧਕ, ਤੁਸੀਂ ਤਾਂ ਪ੍ਰਬੰਧਕ ਹੋ ਹਨਾ, ਵੀ ਚਲੋ ਗੇਮਾਂ ਵਧੀਆ ਰਹਿਣ, ਜਿਹੜੇ ਨੌਜਵਾਨ ਆ ਉਹ ਨਸ਼ੇ ਤੋਂ ਦੂਰ ਰਹਿਣ ਜਾਂ ਕੋਈ ਹੋਰ ਮਾੜੇ ਕੰਮਾਂ ਤੋਂ ਦੂਰ ਰਹਿਣ, ਪਲੇਅਰ ਬਣਦੇ ਰਹਿਣ ਤੇ ਪਲੇਅਰ ਆ ਕੇ ਗੇਮਾਂ ਦੇ ਵਿੱਚ ਜਿਹੜੇ ਖੇਡਣ। ਕਿਤੇ ਨਾ ਕਿਤੇ ਹੁਣ ਤੁਹਾਨੂੰ ਵੀ ਡਰ ਹੈ ਕਿਤੇ ਨਾ ਕਿਤੇ, ਕਿਉਂਕਿ ਹੁਣ ਪ੍ਰਬੰਧਕਾਂ ਦੇ ਵੀ ਕੋਈ ਨਾ ਕੋਈ ਅਟੈਕ ਕਰ ਸਕਦੇ ਜਾਂ ਪ੍ਰਬੰਧਕਾਂ ਨੂੰ ਕੋਈ ਨਾ ਕੋਈ ਧਮਕੀ ਇੱਦਾਂ ਦਾ ਕੋਈ ਲੱਗ ਰਿਹਾ ਵੀ ਇਹੋ ਜਿਹਾ ਹੁਣ ਪ੍ਰਬੰਧਕ ਕੋਈ ਅੱਗੇ ਆਊਗਾ?
ਪ੍ਰਬੰਧਕ ਸਾਡਾ ਤਾਂ ਹੁਣ ਪਹਿਲਾਂ ਤਾਂ ਜਿਵੇਂ ਸਾਨੂੰ ਹੋ ਰਿਹਾ ਨਾ ਜੀ, ਸਾਡਾ ਪਹਿਲਾਂ ਤਾਂ ਹੁਣ ਇਹੋ ਜਿਹਾ ਹੈ ਨਹੀਂ ਉਪਰਾਲਾ ਵੀ ਹੈ ਨਾ। ਅਸੀਂ ਤਾਂ ਜੇ ਮਾਂ ਖੇਡ ਕਬੱਡੀ ਤਾਂ ਜਿਹੜੀ ਬੈਲ ਗੱਡੀਆਂ, ਸ਼ਿਕਾਰੀ ਕੁੱਤਿਆਂ ਦੇ ਹੈ ਨਾ ਜੀ, ਤੇ ਘੋੜਿਆਂ ਦੀ ਰੇਸਾਂ ਵੀ ਨਾਲ ਸੀਗੀਆਂ। ਅਸੀਂ ਅਗਲਾ ਨੈਕਸਟ ਸਟੈਪ ਸੋਚਿਆ ਹੋਇਆ ਸੀਗਾ ਵਾਲੀਬਾਲ ਵੀ, ਜਿਹੜੇ ਛੋਟੇ ਗੇਮਾਂ ਵੀ ਸਾਰੇ ਤਕਰੀਬਨ ਅਸੀਂ ਕਰਾਉਣੀਆਂ ਵੀ ਕਿਲਾ ਰਾਏਪੁਰ ਵਾਂਗੂ ਜਿਵੇਂ ਚੈਂਪੀਅਨਸ਼ਿਪ ਹੁੰਦੀ ਹੈ ਵੀ ਉਹਦਾ ਹਾਂਜੀ, ਜੇ ਵੀ ਜਿਹੜੀਆਂ ਗੇਮਾਂ ਹੁਣ ਤੇ ਸੀਪ ਦੀ ਬਾਜੀ ਸੱਥਾਂ ਦੇ ਇਹ ਖਤਮ ਹੁੰਦੇ, ਅਸੀਂ ਇਹ ਸਾਰੇ ਇਕੱਠੀਆਂ ਕਰਨੇ ਸੀ ਨੈਕਸਟ ਟਾਈਮ।
ਜਿਹੜੇ ਲੁਪਤ ਹੋਈਆਂ ਜਾ ਰਹੀਆਂ ਗੇਮਾਂ ਕਹਿੰਦੇ।
ਸਾਡਾ ਐਡਾ ਵੱਡਾ ਉਪਰਾਲਾ ਸੀਗਾ, ਪਰ ਹੁਣ ਸਾਡੇ ਮੰਨੇ ਟੁੱਟ ਗਏ ਜੀ, ਅਸੀਂ ਕਿਵੇਂ ਕਰੂੰਗੇ?
ਅਸੀਂ ਹੁਣ ਸਾਡੇ ਤੇ ਐਡਾ ਬੜਾ ਸਾਡੇ ਉਹਦੇ ਉੱਪਰ ਸਾਨੂੰ ਪਤਾ ਲੱਗਾ ਵੀ ਇਹ ਜਿਹੜਾ ਹੋਇਆ, ਐਡਾ ਜਵਾਨ ਪੁੱਤ ਕਿਸੇ ਚਲੇ ਗਿਆ, ਸਾਡੇ ਉਹ ਸਾਰੀ ਉਮਰ ਅੰਦਰ ਸਹਿਮਦੇ ਹੀ ਰਹਿਣਾ ਸਰ।
ਬਿਲਕੁਲ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਕਿ ਪ੍ਰਬੰਧਕ ਜਿਹੜਾ ਕਿ ਕਹਿ ਰਿਹਾ ਕਿ ਮੈਂ ਹੁਣ ਇਹ ਟੂਰਨਾਮੈਂਟ ਹੀ ਨਹੀਂ ਕਰਾਉਣੇ, ਇਹਦੇ ਨਾਲੋਂ ਤਾਂ ਚੰਗਾ ਕਿ ਮੈਂ ਕੁੜੀਆਂ ਦੇ ਵਿਆਹ ਕਰਾਉਣਾ। ਇੰਨਾ ਵੱਡਾ ਉਹਨੂੰ ਜਿਹੜਾ ਦੁੱਖ ਰਾਣਾ ਬਲਾਚੌਰੀਆ ਦੇ ਵੀ ਲੱਗਿਆ, ਉਸ ਉੱਤੇ ਤੇ ਬੋਲਿਆ ਉਹ ਬਕਾਇਦਾ।
ਵਿਆਹ ਅਸੀਂ ਵੀ ਰੱਖੇ ਹੋਏ ਆ ਜੀ ਕੁੜੀਆਂ ਦੇ, ਇਸੇ ਗਰਾਊਂਡ 'ਚ ਰੱਖੇ ਹੋਏ ਸੀਗੇ ਅਸੀਂ। ਵਿਆਹ ਵੀ ਸਾਰਾ ਅਸੀਂ ਤਕਰੀਬਨ ਹੀ ਰੱਖਿਆ ਹੋਇਆ ਸੀਗਾ, ਪਰ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਫਿਰ ਮਨ ਕਿੱਥੇ ਕਰਦਾ ਜੀ ਵੀ ਕਿਸੇ ਦਾ ਅਸੀਂ ਸਾਡੇ ਇੱਥੇ ਆ ਕੇ ਕਿਸੇ ਧੀ ਪੁੱਤ ਵੀ ਘਰੋਂ ਖੁਸ਼ੀ-ਖੁਸ਼ੀ ਆਵੇ ਤਾਂ ਉਹਨੂੰ ਇੱਦਾਂ ਚੱਕ ਕੇ ਲੈ ਕੇ ਜਾਣ, ਤਾਂ ਕਿਸੇ ਦਾ ਮਨ ਨਹੀਂ ਕਰਦਾ ਵੀ ਇੱਦਾਂ ਹੋਵੇ।
ਬਿਲਕੁਲ, ਤੁਸੀਂ ਹੜ੍ਹਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਦੇਖਿਆ ਬਕਾਇਦਾ, ਤੁਹਾਡੀਆਂ ਵੀਡੀਓ ਵੇਖਿਆ, ਤੁਹਾਨੂੰ ਕਵਰ ਵੀ ਕੀਤਾ ਹੈ Mankirat ਔਲਖ ਨੇ। ਹੜ੍ਹਾਂ ਦੇ ਵਿੱਚ ਜੋ ਹੜ੍ਹ ਆਏ ਸੀ ਤਾਂ ਪਹਿਲ ਦੇ ਆਧਾਰ ਤੇ ਟਰੈਕਟਰ ਵੀ ਇਹਨਾਂ ਦੇ ਉੱਤੇ ਬਕਾਇਦਾ ਦਿਨ ਰਾਤ ਵੀ ਉੱਥੇ ਇੱਕ ਦੇਖਿਆ ਨਾ ਸੌਣ ਦਾ ਦੇਖਿਆ, ਪਰ ਇਹੋ ਜਿਹੇ ਮਨ ਟੁੱਟ ਜਾਂਦਾ ਨਾ ਇਹੋ ਜਿਹੇ ਟੂਰਨਾਮੈਂਟ ਜਦੋਂ ਕਰਾਵਾਂ ਤਾਂ।
ਮਨ ਦੇਖੋ, ਅਸੀਂ ਤਾਂ ਪੰਜਾਬ ਲਈ ਖੜ੍ਹੇ ਹਾਂ, ਪੰਜਾਬ ਦੇ ਲਈ ਅਸੀਂ ਅੱਗੇ ਹੋ ਕੇ ਸਾਨੂੰ ਹੁਣ ਪੂਰੇ ਅਸੀਂ ਦੇਸ਼ ਲਈ ਖੜ੍ਹਦੇ ਹਾਂ ਨਾ, ਜਿੱਥੇ ਵੀ ਸਾਨੂੰ ਪਤਾ ਕੋਈ ਜਾਣਾ ਹੁੰਦਾ ਕਿਤੇ, ਕੋਈ ਵੀ ਇਹੋ ਜਿਹੀ ਮੁਸੀਬਤ ਪਹਿਲਾਂ ਤਾਂ ਪਰਮਾਤਮਾ ਨਾ ਕਰੇ ਆਵੇ ਹੈ ਨਾ। ਅਤੇ ਹੁਣ ਸਾਡੇ ਮਨ ਹੀ ਟੁੱਟਦੇ ਜਾ ਰਹੇ ਹਾਂ, ਸਾਨੂੰ ਹੌਸਲਾ ਕੀ ਹੋਣਾ, ਇਹ ਤਾਂ ਹੌਸਲੇ ਟੁੱਟ ਗਏ ਆ ਸਾਡੇ। ਹੁਣ ਅਸੀਂ ਜੇ ਜਿਵੇਂ ਕਿ ਪੰਜਾਬ ਦੇ ਵਿੱਚ ਫਲੱਡ ਆਏ ਸੀ, ਅਸੀਂ 4 ਮਹੀਨੇ ਘਰੇ ਵੜ ਕੇ ਨਹੀਂ ਦੇਖਿਆ, 3 ਮਹੀਨੇ ਅਸੀਂ ਆਉਂਦੇ ਸੀ, ਕੱਪੜੇ ਚੇਂਜ, ਬੈਗ ਟੇਚੀ ਚੇਂਜ ਕਰਕੇ ਅਸੀਂ ਚਲੇ ਜਾਣਾ। ਸਾਨੂੰ ਪਤਾ ਲੱਗਣਾ ਵੀ ਉੱਧਰਲੀ ਸਾਈਡ ਹੈ ਤਾਂ ਉੱਥੋਂ ਕਾਰਾਂ ਉੱਧਰ ਲੈਣੀਆਂ। ਈਵਨ ਮੇਰੇ ਨਾਲ ਦੇ ਪਿੰਡ ਦੇ ਮੁੰਡੇ ਸੀਗੇ ਸਾਰੇ ਨਾ, ਰੂਬਲ ਹੈ, ਗੋਲਾ, ਸਾਰੇ ਹੀ ਤਕਰੀਬਨ ਸਾਡਾ ਇੱਕ ਗਰੁੱਪ ਸੀਗਾ ਇਕੱਠਾ ਹੋ ਕੇ। ਅਸੀਂ ਗਰਾਊਂਡ ਲੈਵਲ 'ਤੇ ਪਹਿਲਾਂ ਜਾ ਕੇ ਸਰਚ ਕਰਦੇ ਸੀ ਸੇਵਾ ਦੇ ਵੀ ਕਿੱਥੇ ਕਿਹਦੀ ਲੋੜ ਹੈ, ਪ੍ਰਬੰਧ ਹੈ ਨਾ। ਉਵੇਂ ਹੀ ਜਿਵੇਂ ਹੁਣ ਸਭ ਨੂੰ ਪਤਾ ਹੁੰਦਾ ਵੀ ਹਾਂ ਅਸੀਂ ਇਹ ਕਰਦੇ ਹਾਂ, ਤਾਂ ਸਾਡੇ ਕੋਲ ਘਰੇ ਵੀ ਆਉਂਦੇ ਚੱਲ ਕੇ। ਹੁਣ ਉਸ ਦਿਨ ਇੱਕ ਭੈਣ ਆਈ ਹੋਈ ਸੀਗੀ, ਉਹਦੇ ਬੱਚੇ ਦਾ ਦੋਨੇ ਲੱਤਾਂ ਦਾ ਆਪਰੇਸ਼ਨ ਹੋਣੇ ਹੈ। ਉਹਨਾਂ ਦਾ ਪਹਿਲਾਂ ਅਸੀਂ ਇੱਕ ਆਪਰੇਸ਼ਨ ਇੱਥੇ ਕਰਾਤਾ, ਫਿਰ ਅਸੀਂ ਉਹਨਾਂ ਨੂੰ ਬੁਲਾਇਆ ਤਾਂ ਵੀ ਇਹ ਸਾਡੇ ਇੱਥੇ ਟੂਰਨਾਮੈਂਟ ਹੈ, ਤਾਂ ਉਹ ਵਿਚਾਰੇ ਆਏ, ਉਹਨਾਂ ਨੂੰ 1 ਲੱਖ ਪਤਾ ਨਹੀਂ 20 10 20 ਹਜ਼ਾਰ ਰੁਪਏ ਇਕੱਠਾ ਹੋਇਆ ਜਦੋਂ ਉਹਨਾਂ ਦਾ ਗੇੜਾ ਲਵਾਇਆ। ਇਹ ਅਸੀਂ ਤਾਂ ਮਾਲੀ ਸਹਾਇਤਾ ਸਾਰਿਆਂ ਦੇ ਕਰ, ਪਰ ਸਾਨੂੰ ਜੇ ਇਸ ਲੈਵਲ 'ਤੇ ਹੋਣ ਲੱਗੇ ਫਿਰ ਸਾਡੇ ਕਿੱਥੇ ਰਹਿਣੇ ਹੌਸਲੇ।
ਬਿਲਕੁਲ, ਕਹਿੰਦੇ ਇਸ ਲੈਵਲ ਤੇ ਹੋ ਗਿਆ, ਖੇਡ ਨੂੰ ਮੈਦਾਨ ਨੂੰ ਖੇਡ ਦਾ ਮੈਦਾਨ ਰਹਿਣ ਦਿਓ, ਖੂਨ ਪਸੀਨਾ ਪਲੇਅਰਾਂ ਨੂੰ ਉੱਥੇ ਬਹਾਨ ਦਿਓ, ਬਕਾਇਦਾ ਉੱਥੇ ਖੂਨ ਨਾ ਵਹਾਓ। ਬਕਾਇਦਾ ਹਰ ਵਾਰ ਜਿਹੜੇ ਪ੍ਰਬੰਧਕ ਹੈ ਇਹ ਜਿਹੜੀ ਰਿਕੁਐਸਟ ਕਰਦੇ ਆ ਰਹੇ ਨੇ ਵੀ ਖੇਡ ਦੇ ਮੈਦਾਨ ਨੂੰ ਖੇਡ ਦਾ, ਨਹੀਂ ਤਾਂ ਕੀ ਹੋਣਾ, ਜਿਹੜੇ ਪੰਜਾਬ ਦੇ ਵਿੱਚ ਨਸ਼ੇੜੀ ਵੱਧਦੇ ਜਾਣੇ ਹੈ, ਨਸ਼ਾ ਵੱਧਦਾ ਜਾਣਾ ਜਾਂ ਪੁੱਠੇ ਕੰਮਾਂ ਦੇ ਲੋਕ ਜਿਹੜੇ ਨੌਜਵਾਨ ਲੱਗ ਜਾਣਗੇ। ਉਸ ਨੂੰ ਖਿਡਾਰੀ ਬਣਾਉਣ ਲਈ ਲੱਗੇ ਹੋਏ ਨੇ ਪ੍ਰਬੰਧਕ, ਉਹਨਾਂ ਨੂੰ ਖਿਡਾਰੀ ਬਣਾਉਣ ਦਿਓ, ਖਿਡਾਰੀ ਬਣਾ ਕੇ ਉਹਨਾਂ ਨੂੰ ਇੱਥੇ ਦੇਸ਼ ਲਈ ਜਿਹੜਾ ਗੋਲਡ ਮੈਡਲ ਲੈ ਕੇ ਆਉਣ ਔਰ ਬਕਾਇਦਾ ਗਰਵ ਵੀ ਕਰਨ ਵੀ ਇਹ ਸਾਡੇ ਨਾਲ ਇੱਥੇ ਬਕਾਇਦਾ ਟੂਰਨਾਮੈਂਟ ਦੇ ਵਿੱਚ ਖੇਡਣ ਲੱਗਿਆ ਹੋਇਆ ਸੀ। ਪਰ ਹੁਣ ਦੇਖਣਾ ਇਹ ਹੋ ਗਿਆ ਕਿ ਇਹ ਜਿਹੜਾ ਗੈਂਗਸਟਰਵਾਦ ਵਧਿਆ ਹੋਇਆ, ਇੱਕ ਦੂਜੇ ਦੇ ਇਲਜ਼ਾਮ ਲਗਾ ਰਹੇ ਨੇ, ਪਰ ਉਹਨਾਂ ਨੂੰ ਖੇਡਾਂ ਦੇ ਮੈਦਾਨ ਦੇ ਵਿੱਚ ਨਾ ਲਿਆ ਜਾਵੇ, ਇਹਨੂੰ ਉੱਠ ਬੈਠ ਕੇ ਸੋਲਵ ਕਰ ਲਿਆ ਜਾਵੇ, ਪਰ ਇਹਨੂੰ ਖੂਨ ਨਾ ਕਿਸੇ ਦਾ ਜਿਹੜਾ ਧੀ ਪੁੱਤ ਹੈ ਕਿਸੇ ਦਾ, ਨੌਜਵਾਨ ਹੁਣ ਮੁੰਡਾ ਚਲਾ ਗਿਆ, ਪਰਿਵਾਰ ਸਾਰਾ ਰੁਲ ਗਿਆ, ਕਿਤੇ ਨਾ ਕਿਤੇ ਜਿਹੜਾ ਸਵਾਲੀਆ ਨਿਸ਼ਾਨ ਬਹੁਤ ਖੜ੍ਹੇ ਹੋ ਗਏ। ਉਹਨਾਂ ਦੀ ਜਿਹੜੀ 11 ਦਿਨ ਹੋਏ ਸੀਗੇ ਵਿਆਹ ਹੋਏ ਨਹੀਂ ਰਾਣਾ ਬਲਾਚੌਰੀਏ ਦੇ, ਔਰ ਜਿਹੜੀ ਉਹਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਹਦੇ ਘਰ ਵਾਲੀ ਸੁੱਕੀ ਤੇ ਵਿਚਾਰਾ ਦੁਨੀਆ ਤੋਂ ਚਲਾ ਗਿਆ। ਹੁਣ ਦੇਖਣਾ ਇਹ ਹੋ ਕਿ ਕਦੋਂ ਤੱਕ ਜਿਹੜਾ ਖੂਨ ਪਸੀਨਾ ਇਹ ਹਟਾਇਆ ਜਾਊਗਾ, ਬਕਾਇਦਾ ਹੁਣ ਨਾ ਵਿਖਾਇਆ। ਅਸੀਂ ਵੀ ਅਪੀਲ ਕਰਦੇ ਹਾਂ ਕਿ ਖੇਡ ਦੇ ਮੈਦਾਨ ਨੂੰ ਸਿਰਫ ਖੇਡ ਦਾ ਮੈਦਾਨ ਹੀ ਰਹਿਣ ਦਿਓ, ਇੱਥੇ ਖਿਡਾਰੀ ਪੈਦਾ ਕਰੋ, ਨਾ ਕਿ ਤੁਸੀਂ ਗੈਂਗਸਟਰ ਪੈਦਾ ਕਰੋ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।